ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨਹੀਂ।
Brother, you are doing a ਧੱਕਾ ਵਿੱਚ ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ, this is what ਮੈਂ ਕਿਤੇ ਸੁਬਾਹ ਦਾ ਪ੍ਰਚਾਰ ਕਰ ਰਿਹਾ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸਨਲ ਦਿੱਤੇ, ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕਿਆ ਹੀ ਨਹੀਂ। ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do, Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ। ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਲਓ, ਗੱਡੀ ਲੈ ਕੇ ਚੱਲੋ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ। ਛੋਟੇ ਭਰਾ ਹੋ।
ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨਹੀਂ।
Brother, you are doing a ਧੱਕਾ ਵਿੱਚ ਆਪਾਂ ਯੰਗ ਮੁੰਡੇ।